ਡੱਲੇਵਾਲ ਸਾਹਿਬ, ਇੱਕ ਪਾਸੇ ਤੁਸੀਂ ਮੋਰਚੇ ਦੇ ਉੱਤੇ ਹੋ, ਸ਼ੰਭੂ ਬਾਰਡਰ ਦੇ ਉੱਤੇ ਹੋ, ਦੂਜੇ ਪਾਸੇ ਦਿੱਲੀ ਜਾਣ ਦੀਆਂ ਕੋਸ਼ਿਸ਼ਾਂ ਹਰ ਕਰ ਰਹੇ ਹੋ ਪਰ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਹੁਣ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਵੀ ਸਾਹਮਣੇ ਆਇਆ, ਜੋ ਕਿ ਪੰਜਾਬ ਫੇਰੀ ਦੇ ਦੌਰਾਨ ਉਹਨਾਂ ਨੇ ਦਿੱਤਾ ਹੈ। ਕਿਸਾਨ ਜਥੇਬੰਦੀਆਂ ਨੂੰ ਇੱਥੋਂ ਤੱਕ ਕਿਹਾ ਕਿ ਦਿੱਲੀ ਜੇਕਰ ਜਾਣਾ ਹੈ ਤਾਂ ਫਿਰ ਕਿਸਾਨ ਆਗੂ ਕਿਰਪਾਨਾਂ ਲੈ ਕੇ ਨਾ ਜਾਣ। ਨਾਲ ਇਹ ਕਹਿ ਦਿੱਤਾ ਕਿ ਪੰਜਾਬ 'ਚ ਤਾਂ 70 ਤੋਂ ਵੱਧ ਤੇ ਨਕਲੀ ਜਥੇਬੰਦੀਆਂ ਹੀ ਪੈਦਾ ਹੋ ਗਈਆਂ।
ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਰਵਨੀਤ ਬਿੱਟੂ ਦਾ ਆਪਣਾ ਕੋਈ ਸਟੈਂਡ ਨਹੀਂ ਕਿਸੇ ਵੀ ਗੱਲ ਤੇ। ਤੁਸੀਂ ਨੋਟ ਕੀਤਾ ਹੋਊਗਾ, ਇਲੈਕਸ਼ਨ ਦੇ ਦੌਰਾਨ ਕਿਸਾਨਾਂ ਨੂੰ ਧਮਕੀਆਂ ਦਿੰਦਾ ਰਿਹਾ ਤੇ ਦੇਖਾਂਗੇ ਵੇਖਾਂਗੇ, ਮੈਂ ਨਾਂ ਨੋਟ ਕਰ ਲਏ ਜਿਹੜੇ ਮੇਰਾ ਵਿਰੋਧ ਕਰਦੇ ਆ, ਹਨਾ।
ਜੀ ਜੀ ਜੀ।
ਤੇ ਬਾਅਦ ਦੇ ਵਿੱਚ ਜਦੋਂ ਦੇਸ਼ ਦੇ ਲੋਕਾਂ ਨੇ ਆਪਦਾ ਫਤਵਾ ਜਿੱਥੇ ਦੇਣਾ ਸੀ ਦੇਤਾ, ਰਿਜ਼ਲਟ ਜੋ ਦੇਣਾ ਸੀ ਦੇਤਾ, ਇਹਦੀ ਬੋਲੀ ਦਾ ਜੋ ਇਹਨੂੰ ਖਮਿਆਜਾ ਸੀ ਉਹ ਭੁਗਤ ਲਿਆ।
ਜੀ। ਜੀ।
ਤਾਂ ਫਿਰ ਇਹ ਵੀ ਕਹਿਣ ਲੱਗ ਗਿਆ ਕਿ ਮੈਂ ਕਿਸਾਨਾਂ
ਜੀ।
ਤੇ ਸਰਕਾਰ ਦੇ ਵਿਚਾਲੇ ਪੁਲ ਬਣਨ ਦਾ ਕੰਮ ਕਰਾਂਗਾ।
ਜੀ।
ਕੱਲਾ ਇਹ ਨਹੀਂ ਹੈ, ਜਿਹੜੀ ਇਹ ਇੱਕ ਰਵਨੀਤ ਬਿੱਟੂ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਬਿਆਨਬਾਜ਼ੀ ਹੈ ਇਹਦੀ, ਕਿਉਂਕਿ ਜਿਸ ਬੰਦੇ ਦੀ ਜਿਹੜੀ ਪਾਰਟੀ ਹੈ,
ਜੀ। ਜੀ। ਜੀ।
ਉਸ ਪਾਰਟੀ ਨੇ ਕਿਸਾਨਾਂ ਨੂੰ ਅੱਤਵਾਦੀ ਵੀ ਕਹਿ ਲਿਆ, ਅਲਗਾਓਵਾਦੀ ਵੀ ਕਹਿ ਲਿਆ, ਖਾਲਿਸਤਾਨੀ ਵੀ ਕਹਿ ਲਿਆ, 200-200 ਤੇ ਵਿਕਣ ਵਾਲੇ ਵੀ ਕਹਿ ਲਿਆ, ਅੰਦੋਲਨ ਜੀਵੀ ਵੀ ਕਹਿ ਲਿਆ, ਉਹ ਬਹੁਤ ਕੁਝ ਕਹਿ ਲਿਆ।
ਜੀ। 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 ਜੀ।
ਉਹੀ ਸਾਰਾ ਕੁਝ ਉਸੇ ਹੀ ਮਾਨਸਿਕਤਾ ਦੇ ਵਿੱਚੋਂ ਰਵਨੀਤ ਬਿੱਟੂ ਬੋਲ ਰਿਹਾ ਹੈ।
ਇੱਕ ਸਾਨੂੰ ਇਹ ਗੱਲ ਦੱਸੋ, ਜਿਹੜਾ ਬਿਆਨ ਇਹ ਆਇਆ ਜੀ, ਉਹਨਾਂ ਨੇ ਨਾਲ ਇਹ ਕਿਹਾ ਕਿ ਕਿਸਾਨ ਆਗੂ ਕਿਰਪਾਨਾਂ ਲੈ ਕੇ ਜਾਣਗੇ ਤਾਂ ਰੋਕਾਂਗੇ।
ਇੱਕ ਮਿੰਟ, ਮੈਨੂੰ ਗੱਲ ਪੂਰੀ ਕਰ ਲੈਣ ਦਿਓ, ਮੈਨੂੰ ਗੱਲ
ਤੁਸੀਂ ਕਦੋਂ ਲੈ ਕੇ ਗਏ ਕਿਰਪਾਨਾਂ?
ਮੈਂ ਇਹੀ ਕਹਿਣਾ ਚਾਹ ਰਿਹਾ, ਮੇਰੀ ਗੱਲ ਪੂਰੀ ਹੋ ਲੈਣ ਦਿਓ।
ਜੀ।
ਅਸਲ ਕਹਾਣੀ ਇਹ ਹੈ ਕਿ ਰਵਨੀਤ ਬਿੱਟੂ ਜੋ ਭਾਜਪਾ ਦੀ ਪੋਲਰਾਈਜੇਸ਼ਨ ਦੀ ਰਾਜਨੀਤੀ ਹੈ, ਡਿਵਾਈਡ ਐਂਡ ਰੂਲ ਦੀ ਰਾਜਨੀਤੀ ਹੈ, ਉਸੇ ਰਾਜਨੀਤੀ ਦੇ ਰਾਹੀਂ, ਉਸੇ ਰਾਜਨੀਤੀ ਤੇ ਚੱਲਦਿਆਂ ਪੰਜਾਬ ਦੇ ਅੰਦਰ ਇਹ ਗੱਲ ਕਹਿਣ ਲੱਗਿਆ ਹੈ।
ਜੀ। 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 ਜੀ।
ਹੁਣ ਪੰਜਾਬ ਦੇ ਵਿੱਚ ਸਾਡਾ ਅਸੀਂ ਜ਼ਿਆਦਾਤਰ ਲੋਕ ਇਕੱਲੇ ਪੰਜਾਬ 'ਚ ਨਹੀਂ, ਬਾਹਰਲੀਆਂ ਸਟੇਟਾਂ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਇੱਕ ਵੱਡਾ ਹਿੱਸਾ ਲੋਕ ਆ ਜਿਹੜੇ ਸਿੱਖ ਲੋਕ ਬੈਠੇ ਨੇ, ਤੇ ਸਿੱਖਾਂ ਦੀ ਅੰਮ੍ਰਿਤ ਛਕਣਾ ਸਿੱਖਾਂ ਲਈ ਇੱਕ ਉਹਨਾਂ ਦੀ ਜੀਵਨ ਜਾਂਚ ਹੈ, ਤੇ ਜਿਹਨੇ ਵੀ ਅੰਮ੍ਰਿਤ ਛਕ ਲਿਆ ਉਹਨੂੰ ਸ੍ਰੀ ਸਾਹਿਬ ਪਾਉਣਾ ਲਾਜ਼ਮੀ ਆ।
ਜੀ। ਜੀ।
ਤਾਂ ਉਹਨੂੰ ਮੇਰਾ ਖਿਆਲ ਹੈ ਕਿਸੇ ਵੀ ਤਰੀਕੇ ਦੇ ਨਾਲ ਰੋਕਿਆ ਜਾਣਾ, ਮੈਨੂੰ ਲੱਗਦਾ ਇਹ ਅਤੀ ਸ਼ਰਮਨਾਕ ਗੱਲ ਹੈ।
ਜੀ।
ਜੇਕਰ ਸਾਨੂੰ ਆਪਦੀ ਧਾਰਮਿਕ ਚਿੰਨ੍ਹ ਨੂੰ ਲਿਜਾਣ ਨੂੰ ਰੋਕਣ ਤੇ ਲਿਜਾਣ ਤੇ ਵੀ ਰੋਕ ਲਾ ਰਹੇ ਨੇ, ਤਾਂ ਇਹਦਾ ਮਤਲਬ ਹੈ ਕਿਸਾਨਾਂ ਨੂੰ ਨਹੀਂ ਰੋਕ ਰਹੇ, ਪੂਰੀ ਸਿੱਖ ਜਗਤ ਨੂੰ ਔਰ ਗੁਰੂ ਦੇ ਲੜ ਲੱਗੇ ਹੋਏ ਲੋਕਾਂ ਨੂੰ ਰੋਕਣ ਦੀ ਗੱਲ ਇਹ ਕੀਤੀ ਜਾ ਰਹੀ ਹੈ।
ਜੀ। ਜੀ।
ਤੇ ਇਹ ਇਹਨਾਂ ਦੀ ਮੈਂਟੈਲਿਟੀ ਆ ਜਿਹੜੀ ਇਹਨਾਂ ਦੀ ਸਮਝ ਹੈ, ਉਹ ਸਮਝ ਝਲਕਦੀ ਹੈ ਇਹਦੇ ਬਿਆਨ ਚੋਂ।
ਜੀ। ਜੀ, ਜਿੱਥੋਂ ਤੱਕ ਤੁਸੀਂ ਜੀ ਜੀ।
ਇੱਕ ਤਾਂ ਗੱਲ ਇਹ ਹੈ। ਅਗਲੀ ਜਿਹੜੀ ਗੱਲ ਹੈ, ਅਸੀਂ ਉਸ ਤੋਂ ਬਾਅਦ ਜੋ ਇਹਨੇ ਕਿਹਾ ਵੀ 70 ਤੋਂ ਉੱਪਰ ਫਰਜ਼ੀ ਕਿਸਾਨ ਜਥੇਬੰਦੀਆਂ ਬਣ ਗਈਆਂ
ਜੀ।
ਮੈਂ ਇਹਨੂੰ ਪੁੱਛਣਾ ਚਾਹੁੰਦਾ ਰਵਨੀਤ ਬਿੱਟੂ ਨੂੰ ਕਿ ਜਥੇਬੰਦੀ ਜਦੋਂ ਬਣਦੀ ਹੈ ਨਾ ਬਿੱਟੂ ਸਾਹਿਬ, ਜਥੇਬੰਦੀ ਹਮੇਸ਼ਾ ਕਿਸਾਨਾਂ ਦੀ ਲੜਾਈ ਲੜਨ ਲਈ ਬਣਦੀ ਹੈ, ਆਪਦੀ ਜਮਾਤ ਦੀ ਲੜਾਈ ਲੜਨ ਲਈ ਬਣਦੀ ਹੈ।
ਜੀ।
ਹਾਂ, ਇਹ ਫਰਕ ਹੁੰਦਾ ਹੈ ਕਿ ਕੋਈ ਜਥੇਬੰਦੀ ਸੋਚਦੀ ਹੈ ਕਿ ਲੜਾਈ ਇਸ ਢੰਗ ਨਾਲ ਲੜੀ ਜਾਵੇ, ਕੋਈ ਸੋਚਦੀ ਹੈ ਨਹੀਂ ਇਸ ਢੰਗ ਨਾਲ ਲੜੀ ਜਾਵੇ।
ਜੀ।
ਉੱਥੇ ਸਾਡੀ ਕਿਸੇ ਮੌਕੇ ਦੇ ਉੱਤੇ ਢੰਗ ਤਰੀਕੇ ਦੇ ਉੱਤੇ ਲੜਾਈ ਦੇ ਇਸ਼ੂ ਦੇ ਉੱਤੇ ਸਹਿਮਤੀ ਅਸਹਿਮਤੀ ਹੈ ਜਿਹੜੀ, ਉਹਦੇ ਤੋਂ ਸਾਡੀਆਂ ਸਪਲਿਟਾਂ ਨੇ।
ਜੀ। ਜੀ।
ਇਸ ਤੋਂ ਬਾਅਦ ਹੋਰ ਕੋਈ ਨਹੀਂ।
ਜੀ।
ਜਦੋਂ ਭਾਜਪਾ ਨੇ ਸਾਡੇ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਤੇ ਕਿਸਾਨ ਮਾਰੇ ਹਰਿਆਣਾ ਗਵਰਨਮੈਂਟ ਨੇ, ਉਦੋਂ ਸਾਡੇ ਕਿੰਨੇ ਵੀ ਵਖਰੇਵੇਂ ਹੋਣ, ਸਾਰਿਆਂ ਦੀ ਇੱਕੋ ਆਵਾਜ਼ ਸੀ, ਸਾਰੇ ਇੱਕ ਆਵਾਜ਼ ਹੋ ਕੇ ਬੋਲੇ ਕਿ ਅਸੀਂ ਭਾਜਪਾ ਦਾ ਪੰਜਾਬ ਦੇ ਵਿੱਚ ਸਵਾਲ ਪੁੱਛਾਂਗੇ।
ਜੀ। ਜੀ।
ਹਰ ਇੱਕ ਨੇ ਕਿਹਾ ਇਹ।
ਜੀ।
ਇਹਦਾ ਮਤਲਬ ਜਿੱਥੇ ਸਾਡੀ ਸਾਂਝੀ ਸਮਝ ਹੈ, ਜਿੱਥੇ ਸਾਡੀ ਸਾਂਝੀ ਸੱਟ ਵੱਜਦੀ ਹੈ ਸਾਡੇ ਕਿਰਦਾਰ ਤੇ, ਸਾਡੇ ਕਾਰੋਬਾਰ ਤੇ, ਉੱਥੇ ਅਸੀਂ ਸਾਰੇ ਇਕੱਠੇ ਹੈ।
ਜੀ।
ਵਿਚਾਰਧਾਰਾ ਦਾ ਥੋੜਾ ਬਹੁਤਾ ਫਰਕ ਹੈ। ਮੈਂ ਹੁਣ ਪੁੱਛਣਾ ਚਾਹੁੰਦਾ ਰਵਨੀਤ ਬਿੱਟੂ ਨੂੰ,
ਸਵਾਲ ਕਰਨ ਵਾਲੇ ਮਸਲੇ ਦੇ ਉੱਤੇ ਵੀ ਇੱਕ ਦੋਸ਼ ਲਾਇਆ ਗਿਆ ਕਿਸਾਨ ਜਥੇਬੰਦੀਆਂ ਤੇ ਆਗੂਆਂ ਤੇ, ਕਹਿੰਦੇ ਜੀ ਜੀ, ਇੱਕ ਸਵਾਲ ਇਸੇ ਨਾਲ ਜੁੜਿਆ ਜੀ, ਸਵਾਲ ਇਸੇ ਨਾਲ ਜੁੜਿਆ ਕਿ ਜੀ।
ਸੁਣੋ ਜੀ, ਪਹਿਲਾਂ ਮੈਨੂੰ ਗੱਲ, ਪਹਿਲਾਂ ਮੈਨੂੰ ਇੱਕ ਮਿੰਟ ਮੈਨੂੰ ਗੱਲ ਪੂਰੀ ਕਰ ਲੈਣ ਦਿਓ।
ਜੀ।
ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਮੈਂ ਰਵਨੀਤ ਬਿੱਟੂ ਨੂੰ ਪੁੱਛਣਾ ਚਾਹੁੰਦਾ ਹਾਂ
ਜੀ।
ਕਿ ਕਾਂਗਰਸ ਦੀ ਵਿਚਾਰਧਾਰਾ ਤੇ ਭਾਜਪਾ ਦੀ ਵਿਚਾਰਧਾਰਾ, ਭਾਜਪਾ ਦੇ ਵਿੱਚ ਬਹੁਤ ਗਿਣਤੀ, ਸਾਰੇ ਹੋ ਸਕਦਾ ਨਾ ਵੀ ਹੋਣ, ਬਹੁਤ ਗਿਣਤੀ ਲੀਡਰਸ਼ਿਪ ਉਹਦੀ ਵਿਚਾਰਧਾਰਾ ਜਿਹੜੀ ਹੈ ਹਿੰਦੂਤਵਾ ਤੇ ਕੰਮ ਕਰ ਰਹੀ ਹੈ
ਜੀ। ਜੀ।
ਔਰ ਕਾਂਗਰਸ ਉਹਦੇ ਤੇ ਕੰਮ ਨਹੀਂ ਕਰ ਰਹੀ।
ਹੂੰ।
ਮੈਂ ਇਹਨੂੰ ਪੁੱਛਣਾ ਚਾਹੁੰਦਾ ਹਾਂ, ਉਹ ਭਾਈ ਤੂੰ ਪਹਿਲਾਂ ਠੀਕ ਸੀ ਜਦੋਂ ਤਿੰਨ ਵਾਰੀ ਕਾਂਗਰਸ ਤੋਂ ਐਮਪੀ ਬਣ ਗਿਆ
ਜੀ।
ਤੇ ਇਹਨਾਂ ਕਿਸਾਨਾਂ ਦੀ ਖਾਤਰ ਸਾਡੀਆਂ ਇਹਨਾਂ ਮੰਗਾਂ ਨੂੰ ਤੂੰ ਖੁਦ ਉਠਾਉਂਦਾ ਰਿਹਾ,
ਜੀ।
ਜਾਂ ਹੁਣ ਠੀਕ ਹੈ, ਆਪਣੇ ਆਪ ਨੂੰ ਝਾਤੀ ਮਾਰ, ਆਪਣੇ ਆਪ ਨੂੰ ਵੇਖ ਕਿ ਤੂੰ ਜਿਹੜਾ ਬੋਲ ਰਿਹਾ ਕੀ ਠੀਕ ਬੋਲ ਰਿਹਾ ਹੈ।
ਇੱਕ ਇਸੇ ਨਾਲ ਜੁੜਿਆ ਸਵਾਲ ਹੈ, ਕਹਿੰਦੇ ਕਾਂਗਰਸ ਤੇ aam aadmi party ਦੀ ਸ਼ਹਿ ਤੇ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਨੂੰ ਜਾਣਬੁੱਝ ਕੇ ਵਿਰੋਧ ਕੀਤਾ ਗਿਆ। ਹੁਣ ਕਹਿੰਦੇ ਗੱਲ ਜੱਗਜ਼ਾਹਿਰ ਹੋ ਗਈ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਰਾਹੁਲ ਗਾਂਧੀ ਨੂੰ ਜਾ ਕੇ ਜੱਫੀਆਂ ਪਾ ਰਹੇ ਆ, ਮੀਟਿੰਗਾਂ ਕਰ ਰਹੇ ਆ ਤੇ ਬਾਹਰ ਆ ਕੇ ਗੁੰਮਰਾਹ ਕਰਦੇ ਆ, ਕਹਿੰਦੇ ਸਾਨੂੰ ਤੇ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ।
ਸਵਾਲ ਕੀ ਹੈ? ਪਹਿਲੀ ਤਾਂ ਗੱਲ ਹੈ, ਦਿੱਲੀ ਨਾ ਜਾਣ ਦਿੱਤੇ ਵਾਲੀ ਗੱਲ ਤਾਂ ਇਹਦੇ ਬਿਆਨ ਤੋਂ ਸਪਸ਼ਟ ਹੋ ਗਈ ਨਾ ਵੀ ਦਿੱਲੀ ਨਹੀਂ ਜਾਣ ਦੇਣਗੇ
ਜੀ।
ਔਰ ਨਹੀਂ ਜਾਣ ਦਿੱਤਾ, ਗੋਲੀਆਂ ਮਾਰੀਆਂ ਨੇ
ਜੀ।
ਉਸ ਤੋਂ ਅੱਗੇ ਸਪਸ਼ਟ ਹੋ ਗਿਆ ਕਿ ਜਿਹੜੇ ਅਫਸਰਾਂ ਨੇ ਗੋਲੀਆਂ ਮਾਰੀਆਂ, ਭਾਜਪਾ ਉਹਨਾਂ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਦੇਣ ਲੱਗੀ ਹੈ।
ਜੀ ਜੀ।
ਇਹਨਾਂ ਦੀ ਮਾਨਸਿਕਤਾ ਕਲੀਅਰ ਹੋ ਗਈ ਕਿ ਨਾ ਜਾਣ ਦੇਣ ਵਾਲੀ ਤਾਂ ਗੱਲ ਸਪਸ਼ਟ ਹੋ ਗਈ ਹੈ।
ਜੀ।
ਹੁਣ ਰਹਿ ਗਈ ਅਗਲੀ ਗੱਲ ਹੈ ਜਿਹੜੀ ਕਿ ਸਾਨੂੰ ਇਹ ਕਹਿਣਾ ਕਿ ਰਾਹੁਲ ਨੂੰ ਮਿਲ ਕੇ ਆ ਗਏ ਜੱਗ ਜ਼ਾਹਰ ਹੋ ਗਈ ਗੱਲ ਉਹ ਭਾਈ ਗੱਲ ਸੁਣੋ, ਤੁਹਾਡੇ ਮੰਤਰੀਆਂ ਨੂੰ ਅਸੀਂ ਕਿੰਨੀ ਵਾਰੀ ਮਿਲੇ ਆ, ਕਿੰਨੀ ਵਾਰੀ ਮੀਟਿੰਗਾਂ ਹੋਈਆਂ ਤੁਹਾਡੇ ਮੰਤਰੀਆਂ ਨਾਲ?
ਜੀ ਜੀ ਜੀ। ਬਿਲਕੁਲ।
ਜਦੋਂ ਤੁਹਾਡੇ ਮੰਤਰੀਆਂ ਨਾਲ ਮੀਟਿੰਗਾਂ ਹੋ ਗਈਆਂ, ਕੀ ਅਸੀਂ ਭਾਜਪਾ ਹੀ ਬਣ ਗਏ? ਤੁਹਾਡੇ ਬਰਾਬਰ ਇੱਕ ਪਾਸੇ ਸੱਤਾਧਾਰੀ ਧਿਰ ਹੈ ਤੇ ਇੱਕ ਪਾਸੇ ਵਿਰੋਧੀ ਧਿਰ ਹੈ, ਤੇ ਵਿਰੋਧੀ ਧਿਰ ਦਾ ਉਹ ਬਰਾਬਰ ਦਾ ਲੀਡਰ ਹੈ ਜਿਹਨੇ ਦੇਸ਼ ਦੇ ਲੋਕਾਂ ਨਾਲ ਇੱਕ ਕਮਿਟਮੈਂਟ ਕੀਤੀ ਹੈ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਕਿ ਤੁਹਾਡਾ ਕਰਜ਼ਾ ਵੀ ਮਾਫ ਕਰਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ।
ਜੀ ਜੀ।
ਅਸੀਂ 8 ਜੁਲਾਈ ਨੂੰ ਸਾਰੇ ਐਮਪੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤਾ, ਭਾਜਪਾ ਨੂੰ ਛੱਡ ਕੇ।
ਜੀ।
ਜਿੰਨਿਆਂ ਨੂੰ ਉਹ ਮੰਗ ਪੱਤਰ ਦਿੱਤਾ ਹੈ
ਜੀ
ਉਹਦਾ ਸਾਡਾ ਇੱਕੋ ਮੰਤਵ ਸੀਗਾ ਕਿ ਸਾਡੀ ਆਵਾਜ਼ ਹੁਣ ਵਾਅਦਾ ਪੂਰਾ ਕਰੋ, ਸਾਡੇ ਨਾਲ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ।
ਜੀ।
ਤੁਸੀਂ ਤਾਕਤ 'ਚ ਨਹੀਂ ਆਏਗੇ, ਪ੍ਰਾਈਵੇਟ ਮੈਂਬਰ ਬਿੱਲ ਤਾਂ ਲਿਆ ਸਕਦੇ ਹੋ, ਸਾਡੀ ਆਵਾਜ਼ ਤਾਂ ਬੁਲੰਦ ਕਰ ਸਕਦੇ ਹੋ।
ਜੀ ਜੀ।
ਉਹ ਦੇਣ ਤੋਂ ਬਾਅਦ ਸਾਡਾ ਮੈਸੇਜ ਸੀਗਾ ਕਿ ਸਾਨੂੰ ਜਵਾਬ ਦੇਵੇ ਮਤਲਬ ਵਿਰੋਧੀ ਧਿਰ ਦਾ ਨੇਤਾ
ਜੀ
ਕਿ ਕੀ ਕਰ ਰਹੇ ਨੇ, ਸਪਸ਼ਟ ਕਰੇ ਆਪਦੀ ਸਥਿਤੀ।
ਜੀ
ਤਾਂ ਉਹਦੇ ਚੋਂ ਵਿਰੋਧੀ ਧਿਰ ਦਾ ਨੇਤਾ ਨੇ ਸਾਨੂੰ 22 ਤਰੀਕ ਨੂੰ ਆਪਦੇ ਲਗਭਗ ਕੱਲੀ ਉੱਥੇ ਕਾਂਗਰਸ ਨਹੀਂ ਗਈ, ਉੱਥੇ ਬੀਬੀ ਹਰਸਿਮਰਤ ਕੌਰ ਵੀ ਗਈ, ਜਿਹਦਾ ਅਸੀਂ ਡਟ ਕੇ ਵਿਰੋਧ ਕਰਦੇ ਰਹੇ ਹਾਂ।
ਜੀ ਜੀ।
ਉਹਦੇ ਉੱਥੇ aam aadmi party ਵੀ ਗਈ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਲੋਕਾਂ ਨੇ ਸਬਕ ਸਿਖਾਇਆ ਹੈ। bhagwant mann ਨੂੰ ਅਸੀਂ 3 ਥਾਵਾਂ ਦੇ ਉੱਤੇ ਸਾਡੀ ਜਥੇਬੰਦੀ ਨੇ ਘੇਰਿਆ ਹੈ।
ਜੀ।
ਉਸ ਤੋਂ ਅਗਲੀ ਗੱਲ, ਉਹਦੇ ਚ ਕਸ਼ਮੀਰ ਦੇ ਐਮਪੀ ਵੀ ਆਏ, ਉਹਦੇ ਚ ਮਹਾਰਾਸ਼ਟਰ ਦੇ ਐਮਪੀ ਵੀ ਆਏ।
ਜੀ।
ਤੋਂ ਮੇਰਾ ਹਰਿਆਣੇ ਤੋਂ ਐਮਪੀ ਵੀ ਆਏ ਹੁਣ ਸਾਰੇ ਐਮਪੀ ਉੱਥੇ ਆਏ ਤੇ ਸਾਰੇ ਸਾਡੇ ਨਾਲ ਕਮਿਟਮੈਂਟ ਕਰਕੇ ਗਏ ਵੀ ਤੁਹਾਡੀ ਇਹ ਜਿਹੜੀ ਗੱਲ ਹੈ, ਅਸੀਂ ਵਿਰੋਧੀ ਧਿਰ ਦੇ ਨੇਤਾ ਦੇ ਨਾਲ ਬਿਠਾ ਕੇ ਮੀਟਿੰਗ ਕਰਵਾ ਦਿੰਦੇ ਹਾਂ ਅਸੀਂ ਆਖਿਆ ਜੀ ਬਹੁਤ ਵਧੀਆ ਗੱਲ ਹੈ ਉਹਦੇ ਚੋਂ ਵਿਰੋਧੀ ਧਿਰ ਦੇ ਨੇਤਾ ਦੀ ਮੀਟਿੰਗ 24 ਤਰੀਕ ਨੂੰ ਨਿਕਲੀ।
ਜੀ। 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 ਜੀ।
ਸਾਨੂੰ ਟਾਈਮ ਦਿੱਤਾ ਗਿਆ ਕਿ 10:30 ਵਜੇ ਮੀਟਿੰਗ ਕਰਾਂਗੇ।
ਜੀ।
ਅਸੀਂ 10:30 ਵਜੇ, ਐਗਜ਼ੈਕਟ 10:30 ਵਜੇ ਬੈਰੀਕੇਡ ਤੇ ਆ ਗਏ।
ਜੀ।
ਤਾਂ ਉੱਥੇ ਦਿੱਲੀ ਪੁਲਿਸ ਨੇ ਸਾਨੂੰ 10:30 ਤੋਂ ਲੈ ਕੇ 12:30 ਵਜੇ ਤੱਕ, 12:15 ਵਜੇ ਤੱਕ ਅੰਦਰ ਨਹੀਂ ਜਾਣ ਦਿੱਤਾ
ਜੀ।
ਰੋਕ ਕੇ ਰੱਖਿਆ।
ਜੀ।
ਤਾਂ ਮਨਸ਼ਾ ਕੀ ਸੀ ਕਿ ਜੇ ਅੱਜ ਇੱਥੇ ਕਿਸਾਨ ਆਗੂ ਆ ਕੇ ਰਾਹੁਲ ਨੂੰ ਮਿਲਣਗੇ, ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣਗੇ, ਤਾਂ ਜ਼ਰੂਰ ਉਹ ਮੁੱਦੇ ਜ਼ੋਰਦਾਰ ਢੰਗ ਨਾਲ ਉਠਾਉਣਗੇ, ਕਿਉਂਕਿ ਸਾਡਾ ਇੱਕ ਬਹੁਤ ਗੰਭੀਰ ਮੁੱਦਾ ਸੀ ਜਿਹੜਾ ਮੈਂ ਪਹਿਲਾਂ ਬੋਲ ਚੁੱਕਿਆ ਕਿ ਹਰਿਆਣਾ ਗਵਰਨਮੈਂਟ ਨੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਸਾਡੇ ਕਾਨੂੰਨ ਮੁਤਾਬਕ, ਸਾਡੇ ਸੰਵਿਧਾਨ ਮੁਤਾਬਕ ਸਾਡੇ ਰਾਈਟ ਨੂੰ, ਰਾਈਟ ਟੂ ਪ੍ਰੋਟੈਸਟ ਨੂੰ ਕੁਚਲਿਆ ਔਰ ਉਹ ਜਿਹੜਾ ਸਾਡਾ ਰਾਈਟ ਕੁਚਲਿਆ ਹਰਿਆਣਾ ਪੁਲਿਸ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਣੇ ਚਾਹੀਦੇ ਆ।
ਜੀ। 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 ਜੀ।
ਔਰ ਉਹਨਾਂ ਨੂੰ ਹਰਿਆਣਾ ਗਵਰਨਮੈਂਟ ਰਾਸ਼ਟਰਪਤੀ ਅਵਾਰਡ ਦਵਾ ਰਹੀ ਹੈ।
ਜੀ।
ਇਹ ਆਵਾਜ਼ ਕਿਉਂ ਨਹੀਂ ਚੁੱਕਦੇ?
ਤੁਸੀਂ ਜਿਹੜੇ ਸਵਾਲ ਖੜੇ ਕਰ ਰਹੇ ਹੋ, ਜਿਹੜੀਆਂ ਦਲੀਲਾਂ ਰੱਖੀਆਂ ਨੇ, ਇਹ ਆਪਣੀ ਥਾਂ ਦੇ ਉੱਤੇ ਜਾਇਜ਼ ਨੇ।
ਇਹ ਚੁੱਕਣੀ ਬਣਦੀ ਹੈ।
ਇੱਕ ਸਵਾਲ ਦੇ ਉੱਤੇ ਹੋਰ ਮੈਂ ਤੁਹਾਡੇ ਤੋਂ ਟਿੱਪਣੀ ਲੈਣਾ ਚਾਹੂੰਗਾ, ਉਹ ਨਜ਼ਰੀਆ ਕੀ ਹੈ ਉਸ 'ਤੇ? ਉਹ ਇਹ ਹੈ ਕਿ MSP ਦੀ ਗਰੰਟੀ ਮੰਗਣ ਵਾਲੇ ਕਹਿੰਦੇ ਪੰਜਾਬ ਨਾਲ ਇੱਕ ਤਰ੍ਹਾਂ ਦੀ ਨਾ ਦੁਸ਼ਮਣੀ ਪੁਗਾ ਰਹੇ ਨੇ ਕਿ ਉਹ MSP legalise ਜੇ ਹੋ ਜਾਂਦੀ ਹੈ, ਫਿਰ ਖਰੀਦ ਅਨੁਪਾਤ ਦੇ ਹਿਸਾਬ ਨਾਲ ਫਸਲ ਚੁੱਕੀ ਜਾਣੀ ਹੈ ਪੰਜਾਬ ਦੀ, ਕਹਿੰਦੇ ਰਵਨੀਤ ਸਿੰਘ ਬਿੱਟੂ, ਫਿਰ ਇਸ ਦੇ ਨਾਲ ਪੰਜਾਬ ਨੂੰ ਹੀ ਆਖਰਕਾਰ ਘਾਟਾ ਪੈਣਾ। ਇਹ ਵੀ ਰਵਨੀਤ ਸਿੰਘ ਬਿੱਟੂ ਕਹਿ ਗਏ ਗੱਲ।
ravneet bittu ਲੋਕਾਂ ਨੂੰ ਸਜ਼ਾ ਦੇਣ ਦੀ ਸੋਚ ਨਾਲ ਚੱਲ ਰਿਹਾ ਹੈ। ਥੋੜੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਵਿਚਾਰੇ ਮਜ਼ਦੂਰਾਂ ਪ੍ਰਤੀ, ਦਲਿਤ ਭਾਈਚਾਰੇ ਪ੍ਰਤੀ, ਔਰ ਜਿਹੜੀ ਉਹਨੇ ਵੀਡੀਓ 'ਚ ਬੋਲਿਆ ਉਹ ਇਹਨਾਂ ਨੇ ਬਜਟ ਦੇ ਵਿੱਚ ਕਲੀਅਰ ਕੀਤਾ।
ਜੀ। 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 ਜੀ।
ਉਸ ਵੀਡੀਓ 'ਚ ਬੋਲਦਾ ਹੈ ਕਿ ਤੁਸੀਂ ਹੁਣ ਕੱਲ ਨੂੰ ਆਖੋਗੇ ਸਾਨੂੰ ਮਨਰੇਗਾ 'ਚ ਕੰਮ ਨਹੀਂ ਮਿਲਦਾ, ਕਿੱਥੋਂ ਮਿਲੂ ਜਦੋਂ ਵੋਟਾਂ ਨਹੀਂ ਪਾਈਆਂ,
ਜੀ।
ਲੈ ਲਿਓ ਹੁਣ।
ਹੂੰ।
ਫਿਰ ਇਹ ਕਿਹਾ ਕਿ ਤੁਸੀਂ ਕੱਲ ਨੂੰ ਆਖੋਗੇ ਸਾਨੂੰ ਕਣਕ ਨਹੀਂ ਮਿਲਦੀ, ਲੈ ਲਿਓ ਹੁਣ, ਇਹ ਬੋਲਿਆ।
ਜੀ।
ਤੇ ਬਜਟ ਦੇ ਵਿੱਚ ਕੀ ਕੀਤਾ ਇਹਨਾਂ ਨੇ? ਮਨਰੇਗਾ ਸਕੀਮ ਦੇ ਤਹਿਤ ਜਿਹੜੀ ਮਦਦ ਮਿਲਦੀ ਸੀ, ਜਿਹੜਾ ਫੰਡ ਰਾਖਵੇਂ ਰੱਖੇ ਜਾਂਦੇ ਸੀ, ਉਹਦੇ ਵਿੱਚੋਂ 4806 ਕਰੋੜ ਰੁਪਏ ਦਾ ਕੱਟ ਲਾਇਆ ਪਿਛਲੇ ਬਜਟ ਨਾਲੋਂ।
ਜੀ। ਜੀ।
ਅਗਲੀ ਗੱਲ ਜਿਹੜਾ ਸਾਡੇ ਗਰੀਬਾਂ ਨੂੰ ਗਰੀਬ ਕਲਿਆਣ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਦੇ ਤਹਿਤ ਮਦਦ ਮਿਲਦੀ ਸੀ, ਖੁਰਾਕ ਮਿਲਦੀ ਸੀ, ਉਹਦੇ ਵਿੱਚੋਂ ਹੈਰਾਨ ਹੋ ਜਾਓਗੇ ਜੀ, 67,552 ਕਰੋੜ ਰੁਪਏ ਦਾ ਕੱਟ ਲਾਈ ਇਹਨਾਂ ਨੇ।
ਜੀ। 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 ਹੂੰ।
ਵੀ ਤੁਸੀਂ ਵੋਟਾਂ ਨਹੀਂ ਦਿੱਤੀਆਂ ਸਾਨੂੰ, ਦਿੰਦੇ ਆ ਸਜ਼ਾ ਤੁਹਾਨੂੰ, ਸਜ਼ਾ ਦੇਣ ਦੀ ਗੱਲ ਕੀਤੀ ਆ।
ਜੀ।
ਉਹ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਲੋਕਾਂ ਨੂੰ ਸਜ਼ਾ ਦੇਣ ਦੀ ਸੋਚ ਦੇ ਉੱਤੇ ਚੱਲੀ ਹੋਈ ਸਰਕਾਰ ਹੈ ਕਿ ਛਿੱਤਰ ਨਾਲ ਕੁੱਟ ਕੇ ਵੋਟਾਂ ਲਵਾਂਗੇ, ਨਹੀਂ ਤਾਂ ਜਿੰਨਾ ਕੁਝ ਤੁਹਾਨੂੰ ਦੇ ਰਹੇ ਉਹ ਵੀ ਨਹੀਂ ਦੇਵਾਂਗੇ।
ਜੀ। ਤਾਂ ਜਿਹੜੀਆਂ ਇਹ ਵਿਵਾਦਤ ਟਿੱਪਣੀਆਂ ਆ ਗਈਆਂ ਸਾਹਮਣੇ, ਜਿਸ ਦਾ ਤੁਸੀਂ ਜਵਾਬ ਇਸ ਚੈਨਲ ਦੇ ਜ਼ਰੀਏ ਤਾਂ ਲੋਕਾਂ ਤੱਕ ਵੀ ਪਹੁੰਚਾ ਦਿੱਤਾ, ਪਰ ਇਸ ਤੋਂ ਬਾਅਦ ਕੀ ਅਮਲੀ ਰੂਪ ਦੇ ਵਿੱਚ ਵੀ ਕੋਈ ਕਰੋਗੇ ਤਿਆਰੀ ਜਾਂ ਫਿਰ ਜ਼ੁਬਾਨੀ ਹੀ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਦਿੱਤੇ ਜਾਣਗੇ?
ਦੇਖੋ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਸਾਡਾ ਜਿਹੜਾ ਪੀਸਫੁਲੀ ਪ੍ਰੋਟੈਸਟ ਕਰਨ ਦਾ ਰਾਈਟ ਆ ਲੋਕਾਂ ਦਾ, ਉਹ ਅਸੀਂ ਉਸ ਰਾਈਟ ਨੂੰ ਦੀ ਪਾਲਣਾ ਕਰਦੇ ਹੋਏ ਆਪਦਾ ਅੰਦੋਲਨ ਜਾਰੀ ਹੈ ਸਾਡਾ, ਤੇ ਅੰਦੋਲਨ ਜਾਰੀ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨ ਨਹੀਂ ਲੈਂਦੀ।
ਜੀ, ਜੀ ਜੀ।
ਸਾਡੀ ਮਨਸ਼ਾ ਇਹ ਹੈ, ਮੈਂ ਲਾਸਟ ਦੇ ਉੱਤੇ ਦੁਬਾਰਾ ਰਿਪੀਟ ਕਰ ਦਿਆਂ ਕਿ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਬਣੀਆਂ ਨੇ, ਵਿਚਾਰਧਾਰਕ ਵਖਰੇਵਿਆਂ ਦੇ ਕਰਕੇ ਬਣੀਆਂ ਨੇ, ਕਿਸੇ ਲਾਲਚ ਕਰਕੇ ਨਹੀਂ ਬਣੀਆਂ।
ਜੀ। ਜੀ, ਜੀ।
ਤੇ ravneet bittu ਤੇ ਮੇਰਾ ਸਵਾਲ ਹੈ ਕਿ ਤੂੰ ਇਹ ਆਪਦੀ ਮਾਂ ਪਾਰਟੀ, ਕਿਉਂਕਿ ਤੁਹਾਡੇ ਦਾਦਾ ਜੀ ਇਸ ਪਾਰਟੀ ਦੇ ਵਿੱਚੋਂ ਮੁੱਖ ਮੰਤਰੀ ਰਹੇ ਨੇ, ਇਸ ਪਾਰਟੀ ਨੂੰ ਛੱਡ ਕੇ ਛਾਲ ਮਾਰ ਕੇ ਉਧਰਲੇ ਪਾਸੇ ਗਏ ਹੋ, ਤਾਂ ਸਪਸ਼ਟ ਹੈ ਕਿ ਕੋਈ ਤੁਸੀਂ ਲਾਲਚ ਦੇ ਵੱਸ ਆ ਕੇ ਆਪਦੀ ਸੱਤਾ ਦੀ ਕੁਰਸੀ ਦੀ ਨੂੰ ਹੱਥ ਪਾਉਣ ਲਈ ਤਰਲੋ ਮੱਛੀ ਹੋ, ਕਦੇ ਉਸ ਪਾਰਟੀ ਤੇ ਕਦੇ ਉਸ ਪਾਰਟੀ ਤੇ ਕਦੇ ਉਸ ਪਾਰਟੀ ਛਾਲਾਂ ਮਾਰਦੇ ਹੋ।
ਜੀ,
ਲੇਕਿਨ ਕਿਸਾਨ ਜਥੇਬੰਦੀਆਂ ਆਪਦੇ ਲੋਕਾਂ ਦੀ ਲੜਾਈ ਲੜਨ ਨੂੰ ਲੈ ਕੇ ਆਪਦੇ ਵਿਚਾਰਧਾਰਾ ਦੇ ਆਧਾਰ ਦੇ ਉੱਤੇ ਵੱਖਰੀਆਂ ਵੱਖਰੀਆਂ ਹੋ ਸਕਦੀਆਂ, ਲੜਾਈ ਲੜਨ ਦੇ ਢੰਗ ਤਰੀਕਿਆਂ ਤੇ ਵੱਖਰੇ ਹੋ ਸਕਦੇ ਨੇ। ਜਦੋਂ ਸਾਡੇ ਤੇ ਸਾਂਝਾ ਵਾਰ ਹੁੰਦਾ ਉਦੋਂ ਅਸੀਂ ਸਾਰੇ ਇਕੱਠੇ ਹਾਂ।